ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਅੱਜ ਅਸੀਂ ਇੱਕ ਵੱਖਰੇ ਤਰੀਕੇ ਨਾਲ ਸ਼ਿਮਲਾ ਮਿਰਚ ਦੀ ਅਜਿਹੀ ਸਬਜ਼ੀ ਬਣਾ ਕੇ ਰੈਡੀ ਕਰਾਂਗੇ ਕਿ ਜਿਹਨੂੰ ਸ਼ਿਮਲਾ ਮਿਰਚ ਖਾਣੀ ਨਹੀਂ ਵੀ ਪਸੰਦ, ਉਹ ਵੀ ਕਹੇਗਾ ਕਿ ਇਹ ਤੋਂ ਲਾਜਵਾਬ ਸਬਜ਼ੀ ਤਾਂ ਕੋਈ ਹੋ ਹੀ ਨਹੀਂ ਸਕਦੀ। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। Shimla mirch ਦੀ ਸਬਜ਼ੀ ਬਣਾਉਣ ਲਈ ਦੋ ਆਪਾਂ ਨੇ Shimla mirch ਲਈ ਹੈ ਤੇ ਇਹਨਾਂ ਨੂੰ ਆਪਾਂ ਤਿੰਨ ਪਾਰਟ ਵਿੱਚ ਡਿਵਾਈਡ ਕਰਕੇ ਕੱਟ ਕਰਾਂਗੇ ਤੇ ਇਹਦੇ ਜਿਹੜੇ ਬੀਜ ਹੈ ਉਹਨਾਂ ਨੂੰ ਵੀ ਆਪਾਂ ਰਿਮੂਵ ਕਰਾਂਗੇ ਚੰਗੀ ਤਰ੍ਹਾਂ। ਤੇ ਬੀਜਾਂ ਨੂੰ ਆਪਾਂ ਨੇ ਰਿਮੂਵ ਕਰ ਲਿਆ ਤੇ ਹੁਣ ਆਪਾਂ Shimla mirch ਨੂੰ ਇਸ ਤਰੀਕੇ ਨਾਲ ਲੰਬਾ ਲੰਬਾ ਕੱਟ ਕੇ ਤਿਆਰ ਕਰਾਂਗੇ, ਜਿਸ ਨਾਲ ਇਹ ਦੇਖਣ 'ਚ ਵੀ ਬਹੁਤ ਹੀ ਵਧੀਆ ਲੱਗਦੀ ਹੈ। ਤੇ Shimla mirch ਆਪਾਂ ਨੇ ਕੱਟ ਕੇ ਰੱਖ ਲਈ ਹੈ ਤੇ ਹੁਣ ਦੋ ਪਿਆਜ਼ ਲਏ ਆਪਾਂ ਨੇ, ਇਹਨਾਂ ਨੂੰ ਵੀ ਆਪਾਂ ਕੱਟ ਕੇ ਰੱਖ ਲਵਾਂਗੇ। ਤੇ ਪਿਆਜ਼ ਉੱਤੇ ਜਿਹੜੀਆਂ ਲਾਈਨਸ ਬਣੀਆਂ ਹੁੰਦੀਆਂ ਉਹਨਾਂ ਤੋਂ ਆਪਾਂ ਨੇ ਬਿਲਕੁਲ ਅਪੋਜ਼ਿਟ ਪਿਆਜ਼ ਨੂੰ ਕੱਟ ਕੇ ਰੈਡੀ ਕਰਨਾ ਹੈ। ਜਿਵੇਂ ਕਿ ਆਪਾਂ ਲੱਛੇ ਪਿਆਜ਼ ਵਿੱਚ ਪਿਆਜ਼ ਕੱਟ ਕੇ ਰੈਡੀ ਕਰਦੇ ਹਾਂ, ਉਸੇ ਤਰੀਕੇ ਨਾਲ ਆਪਾਂ ਨੇ ਅੱਜ Shimla mirch ਲਈ ਪਿਆਜ਼ ਕੱਟ ਕੇ ਰੈਡੀ ਕਰਨਾ ਹੈ। ਤੇ ਹੁਣ ਆਪਾਂ ਫਲੇਮ ਨੂੰ ਔਨ ਕਰਕੇ ਕੜਾਹੀ ਵਿੱਚ ਥੋੜ੍ਹਾ ਜਿਹਾ ਰਿਫਾਈਨਡ ਆਇਲ ਪਾ ਕੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਂਦੇ ਹਾਂ। ਤੇ ਹੁਣ ਦੋ ਚਮਚ ਆਪਾਂ ਨੇ ਪੀਨਟਸ ਲਏ ਆ ਤੇ ਇਹਨਾਂ ਨੂੰ ਆਪਾਂ ਉਦੋਂ ਤੱਕ ਰੋਸਟ ਕਰਾਂਗੇ ਜਦੋਂ ਤੱਕ ਇਹਨਾਂ ਦੀ ਚਟਕਣ ਦੀ ਆਵਾਜ਼ ਨਾ ਆਉਣ ਲੱਗ ਜਾਵੇ। ਤੇ ਹੁਣ ਪੀਨਟਸ ਆਪਣੇ ਰੋਸਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਦੇ ਵਿੱਚ ਦੋ ਸੁੱਕੀਆਂ ਲਾਲ ਮਿਰਚਾਂ ਐਡ ਕਰਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਪਾਵਾਂਗੇ ਦੋ ਹਰੀਆਂ ਮਿਰਚਾਂ ਤੇ ਕੱਟਿਆ ਹੋਇਆ ਅਦਰਕ ਤੇ ਆਪਾਂ ਲਸਣ ਇਹਦੇ ਵਿੱਚ ਐਡ ਕਰਾਂਗੇ। ਤੇ ਥੋੜ੍ਹਾ ਜਿਹਾ ਆਪਾਂ ਨੇ ਕੋਕੋਨਟ ਨੂੰ ਵੀ ਕੱਟ ਕੇ ਰੱਖ ਲਿਆ ਸੀ ਤੇ ਹੁਣ ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਥੋੜ੍ਹੀ ਦੇਰ ਲਈ ਰੋਸਟ ਕਰਾਂਗੇ। ਤੇ ਹੁਣ ਇਹ ਸਾਰੀਆਂ ਚੀਜ਼ਾਂ ਰੋਸਟ ਹੋ ਚੁੱਕੀਆਂ ਤੇ ਹੁਣ ਆਪਾਂ ਇਹਨਾਂ ਨੂੰ ਕੱਢ ਕੇ ਪਲੇਟ 'ਚ ਰੱਖ ਲਵਾਂਗੇ ਤੇ ਇਹਨਾਂ ਨੂੰ ਆਪਾਂ ਇੱਕ ਮਿਕਸੀ ਦੇ ਜਾਰ ਵਿੱਚ ਟਰਾਂਸਫਰ ਕਰਾਂਗੇ ਤੇ ਇਹਨਾਂ ਦਾ ਆਪਾਂ ਪਾਊਡਰ ਬਣਾ ਕੇ ਰੈਡੀ ਕਰਾਂਗੇ।
ਤੇ ਦੇਖੋ ਜੀ, ਇਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਨੇ ਪਾਊਡਰ ਬਣਾ ਕੇ ਰੈਡੀ ਕਰ ਲਿਆ। ਤੇ ਹੁਣ ਆਪਾਂ ਕੱਟੀ ਹੋਈ ਸ਼ਿਮਲਾ ਮਿਰਚ ਵਿੱਚ ਕੱਟੇ ਹੋਏ ਪਿਆਜ਼ ਮਿਕਸ ਕਰਾਂਗੇ। ਤੇ ਪਿਆਜ਼ ਦੇ ਜਿਹੜੇ ਲੱਛੇ ਆ, ਇਹਨਾਂ ਨੂੰ ਆਪਾਂ ਨੇ ਚੰਗੀ ਤਰ੍ਹਾਂ ਖੋਲ ਲਿਆ ਸੀ। ਤੇ ਹੁਣ ਆਪਾਂ ਇਹਦੇ ਵਿੱਚ ਜਿਹੜਾ ਆਪਾਂ ਨੇ ਪਾਊਡਰ ਬਣਾ ਕੇ ਰੈਡੀ ਕੀਤਾ ਸੀ, ਉਹ ਵੀ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਥੋੜੀ ਜਿਹੀ ਆਪਾਂ ਇਹਦੇ ਵਿੱਚ ਕਸੂਰੀ ਮੇਥੀ ਪਾਵਾਂਗੇ। ਤੇ ਨਾਲ ਹੀ ਅੱਧਾ ਚਮਚ ਆਪਾਂ ਇਹਦੇ ਵਿੱਚ ਕਸ਼ਮੀਰੀ ਲਾਲ ਮਿਰਚ ਦਾ ਐਡ ਕਰਾਂਗੇ। ਤੇ ਹੁਣ ਇਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਤੇ ਜਿਹੜੇ ਆਇਲ ਵਿੱਚ ਆਪਾਂ ਨੇ ਪੀਨਟਸ ਨੂੰ ਰੋਸਟ ਕੀਤਾ ਸੀ, ਉਸੇ ਆਇਲ ਵਿੱਚ ਆਪਾਂ ਆਪਣੀ ਸਬਜ਼ੀ ਬਣਾ ਕੇ ਰੈਡੀ ਕਰਾਂਗੇ। ਤੇ ਆਇਲ ਵਿੱਚ ਇੱਕ ਚਮਚ ਆਪਾਂ ਰਾਈ ਦਾ ਐਡ ਕਰਾਂਗੇ। ਤੇ ਨਾਲ ਹੀ ਥੋੜੀ ਜਿਹੀ ਆਪਾਂ ਇਹਦੇ ਵਿੱਚ ਹੀਂਗ ਪਾਵਾਂਗੇ। ਤੇ ਥੋੜਾ ਜਿਹਾ ਜੀਰਾ ਪਾਵਾਂਗੇ ਆਪਾਂ ਇਹਦੇ ਵਿੱਚ। ਤੇ ਹੁਣ ਜਿਹੜਾ ਆਪਾਂ ਨੇ Shimla mirch ਤੇ ਪਿਆਜ਼ ਨੂੰ ਮਿਕਸ ਕਰਕੇ ਰੱਖਿਆ ਸੀ, ਉਹਨੂੰ ਆਪਾਂ ਇਹਦੇ ਵਿੱਚ ਐਡ ਕਰਾਂਗੇ। ਤੇ ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਸਾਲੇ ਵਿੱਚ ਮਿਕਸ ਕਰਾਂਗੇ। ਤੇ ਹੁਣ ਇੱਕ ਛੋਟਾ ਚਮਚ ਆਪਾਂ ਨੇ ਹਲਦੀ ਦਾ ਲਿਆ ਤੇ ਥੋੜੀ ਜਿਹੀ ਆਪਾਂ ਨੇ ਲਾਲ ਮਿਰਚ ਲਈ ਹੈ। ਤੇ ਇਹਨਾਂ ਦੋਵੇਂ ਚੀਜ਼ਾਂ ਨੂੰ ਵੀ ਆਪਾਂ ਸਬਜ਼ੀ ਵਿੱਚ ਐਡ ਕਰਾਂਗੇ। ਤੇ ਮਿਰਚ ਤੁਸੀਂ ਆਪਣੇ ਹਿਸਾਬ ਨਾਲ ਦੇਖ ਕੇ ਐਡ ਕਰ ਸਕਦੇ ਹੋ, ਕਿਉਂਕਿ ਆਪਾਂ ਨੇ ਇਹਦੇ ਵਿੱਚ ਹਰੀਆਂ ਮਿਰਚਾਂ ਤੇ ਲਾਲ ਮਿਰਚ ਵੀ ਐਡ ਕੀਤੀ ਹੈ ਪਹਿਲਾਂ, ਤਾਂ ਮਿਰਚ ਨੂੰ ਤੁਸੀਂ ਆਪਣੇ ਹਿਸਾਬ ਨਾਲ ਐਡ ਕਰ ਸਕਦੇ ਹੋ। ਤੇ ਹੁਣ ਆਪਾਂ ਸਬਜ਼ੀ ਨੂੰ ਪੰਜ ਮਿੰਟ ਲਈ ਢੱਕ ਕੇ ਪਕਾਵਾਂਗੇ ਮੀਡੀਅਮ ਫਲੇਮ ਤੇ। ਤੇ ਹੁਣ ਸਬਜ਼ੀ ਨੂੰ ਪੱਕਦੇ ਹੋਏ ਪੰਜ ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਇਹਨੂੰ ਚੈੱਕ ਕਰ ਲੈਂਦੇ ਆ। ਤੇ ਹੁਣ ਆਪਾਂ ਇਹਦੇ ਵਿੱਚ ਦੋ ਤੋਂ ਤਿੰਨ ਵੱਡੇ ਚਮਚ ਦਹੀਂ ਦੇ ਐਡ ਕਰਾਂਗੇ। ਤੇ ਦਹੀਂ ਐਡ ਕਰਨ ਤੋਂ ਪਹਿਲਾਂ ਆਪਾਂ ਫਲੇਮ ਨੂੰ ਬੰਦ ਕਰ ਲਵਾਂਗੇ। ਤੇ ਦਹੀਂ ਐਡ ਕਰਨ ਤੋਂ ਬਾਅਦ ਆਪਾਂ ਨੇ ਜਲਦੀ ਜਲਦੀ ਇਹਨੂੰ ਮਿਕਸ ਕਰ ਦੇਣਾ, ਕਿਉਂਕਿ ਜਿਹੜੀ ਦਹੀਂ ਹੈ ਉਹ ਬਹੁਤ ਹੀ ਜਲਦੀ ਆਪਣਾ ਪਾਣੀ ਰਿਲੀਜ਼ ਕਰ ਦਿੰਦੀ ਹੈ, ਤੇ ਇਸ ਕਰਕੇ ਆਪਾਂ ਨੇ ਇਹਨੂੰ ਜਲਦੀ ਜਲਦੀ ਮਿਕਸ ਕਰ ਦੇਣਾ। ਤੇ ਦਹੀਂ ਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਨੇ ਦੁਬਾਰਾ ਤੋਂ ਫਲੇਮ ਨੂੰ ਔਨ ਕਰ ਲੈਣਾ।
ਤੇ ਹੁਣ ਆਪਾਂ ਇਹਦੇ ਵਿੱਚ ਇੱਕ ਚਮਚ ਨਮਕ ਦਾ ਐਡ ਕਰਾਂਗੇ। ਤੇ ਨਮਕ ਨੂੰ ਆਪਾਂ ਨੇ ਪਹਿਲਾਂ ਇਸ ਕਰਕੇ ਐਡ ਨਹੀਂ ਕੀਤਾ ਸੀ ਕਿਉਂਕਿ ਉਹਦੇ ਨਾਲ ਜਿਹੜੇ ਪਿਆਜ਼ ਆ ਉਹ ਨਰਮ ਪੈ ਜਾਂਦੇ ਆ, ਤੇ ਇਸ ਸਬਜ਼ੀ ਵਿੱਚ ਜਿਹੜੇ ਪਿਆਜ਼ ਆ ਉਹ ਖੜੇ ਖੜੇ ਜਿਹੇ ਹੀ ਵਧੀਆ ਲੱਗਦੇ ਆ, ਤੇ ਇਸ ਕਰਕੇ ਆਪਾਂ ਨੇ ਨਮਕ ਨੂੰ ਬਾਅਦ ਵਿੱਚ ਐਡ ਕੀਤਾ। ਤੇ ਹੁਣ ਆਪਾਂ ਇਹਨੂੰ ਦੁਬਾਰਾ ਤੋਂ ਪੰਜ ਤੋਂ ਸੱਤ ਮਿੰਟ ਲਈ ਢੱਕ ਕੇ ਮੀਡੀਅਮ ਫਲੇਮ ਤੇ ਪਕਾਵਾਂਗੇ। ਤੇ ਸਬਜ਼ੀ ਨੂੰ ਪੱਕਦੇ ਹੋਏ ਪੰਜ ਤੋਂ ਸੱਤ ਮਿੰਟ ਹੋ ਚੁੱਕੇ ਆ, ਤੇ ਤੁਸੀਂ ਦੇਖ ਸਕਦੇ ਹੋ ਕਿ ਇਹਨੇ ਤੇਲ ਚੰਗੀ ਤਰ੍ਹਾਂ ਰਿਲੀਜ਼ ਕਰ ਦਿੱਤਾ ਹੈ। ਤੇ ਹੁਣ ਇਹ ਬਿਲਕੁਲ ਬਣ ਕੇ ਰੈਡੀ ਹੋ ਚੁੱਕੀ ਆ ਤੇ ਸਰਵ ਕਰਨ ਲਈ ਤਿਆਰ ਆ। ਤੇ ਦੇਖੋ ਜੀ, Shimla ਮਿਰਚ ਦੀ ਇੱਕ ਵੱਖਰੇ ਤਰੀਕੇ ਨਾਲ ਸਬਜ਼ੀ ਬਣ ਕੇ ਰੈਡੀ ਹੋ ਚੁੱਕੀ ਆ ਤੇ ਬਹੁਤ ਹੀ ਲਾਜਵਾਬ ਸਬਜ਼ੀ ਬਣ ਕੇ ਰੈਡੀ ਹੋਈ ਆ। ਤੁਸੀਂ ਵੀ ਇਸ ਤਰੀਕੇ ਨਾਲ ਇੱਕ ਵਾਰ ਜ਼ਰੂਰ ਟਰਾਈ ਕਰਿਓ, ਤੁਹਾਨੂੰ ਵੀ ਬਹੁਤ ਹੀ ਜ਼ਿਆਦਾ ਪਸੰਦ ਆਊਗੀ ਇਹ ਸਬਜ਼ੀ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ, ਤੇ ਲਾਈਕ, ਸ਼ੇਅਰ ਅਤੇ ਕਮੈਂਟ ਕਰਕੇ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।